ਮੈਂ ਧੰਨਵਾਦ ਕਰਦਾ ਇਹ ਸ਼ਹਿਰ ਦੀ ਗੁਰਾਂ ਦਾ ਜੀ ਦੀ ਨਗਰੀ ਦਾ ਪੁੱਤਰ ਸਰੋਵਰਾਂ ਦਾ ਤੁਹਾਨੂੰ ਕਿਹਾ ਦੁਰਗਾਣਾ ਤੇਜ ਸਿੰਘ ਜੀ ਦੇ ਅਸ਼ੀਰਵਾਦ ਦੇ ਨਾਲ ਭਗਵਾਨ ਭਾਰਗ ਜੀ ਦੇ ਤੇ ਅਸ਼ੀਰਵਾਦ ਦੇ ਨਾਲ ਅਸੀਂ ਅੱਜ ਇਹ ਚੀਜ਼ ਜਿਹੜੀ ਜਿੱਤ ਪਾਏ ਆ ਔਰ ਧੰਨਵਾਦ ਕਰਦਾ ਸਮੁੱਚੀ ਜਿਹੜੀ ਬੂਥ ਲੈਵਲ ਤੇ ਲੜਾਈ ਲੜੀ ਮੁਹੱਲੇ ਜੋ ਉਸ ਲੀਡਰਸ਼ਿਪ ਦਾ ਸਮੁੱਚੀ ਸਾਰੇ ਦਾ ਧੰਨਵਾਦ ਕਰਦੇ ਆ ਔਰ ਇਹ ਜਿਹੜੀ ਜਿੱਤ ਹੈ ਮੈਂ ਸਮਝਦਾ ਇੱਕ ਇੱਕ ਜਿਹੜਾ ਇਸ ਨਗਰੀ ਦੇ ਵਿੱਚ ਵਿਕਾਸ ਨੂੰ ਤਰਜੀਹ ਦੇਣ ਵਾਲਾ ਸਵਿਧਾਨ ਨੂੰ ਅੱਗੇ ਲਿਆਉਣ ਵਾਲੇ ਲੋਕ ਨੇ ਇਹ ਉਹਨਾਂ ਦੀ ਜਿੱਤ ਹੋਈ ਹੈ ਪਰਿਵਾਰ ਨੇ ਬਹੁਤ ਮਦਦ ਕੀਤੀ ਹੈ ਜੀ ਦਿਨ ਰਾਤ ਇੱਕ ਕੀਤਾ ਵਰਕਰਾਂ ਨੇ ਬਹੁਤ ਮਦਦ ਕੀਤੀ ਹੈ ਮੇਰਾ ਕਾਂਗਰਸ ਸਾਰਾ ਹੀ ਪਰਿਵਾਰ ਹੈ ਜੀ ਮੇਰੇ ਸਾਰੇ ਪਰਿਵਾਰ ਨੇ ਮਦਦ ਕੀਤੀ ਮੇਰਾ ਅੰਮ੍ਰਿਤਸਰ ਸਾਰਾ ਪਰਿਵਾਰ ਹੈ ਉਹ ਵੀ ਇੱਕ ਪਰਿਵਾਰ ਦਾ ਹਿੱਸਾ ਨੇ ਮੇਰੇ ਲਈ ਜੀ ਪਰਿਵਾਰ ਵੀ ਸਾਰਾ ਸੋ ਸਾਰਿਆਂ ਨੇ ਬਹੁਤ ਮਦਦ ਕੀਤੀ ਮੇਰਾ ਪਰਿਵਾਰ ਹੈ ਜੀ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਇਸ ਦਾ ਪੰਜਾਬ ਚ ਕਾਂਗਰਸ ਕਾਫੀ ਅਗੇ ਲੀਡ ਲੈ ਕੇ ਜਾਵੇ ਬਿਲਕੁਲ ਪੰਜਾਬ ਚ ਕਾਂਗਰਸ ਲੀਡ ਲੈ ਜਾਏ ਲੈ ਕੇ ਜਾਏਗੀ ਔਰ ਇੰਡੀਆ ਦੇ ਵਿੱਚ ਅ ਇੰਡੀਆ ਲਾਈਨ ਦੀ ਸਰਕਾਰ ਬਣੀ ਪਹਿਲਾਂ ਸਭ ਜਿਹੜੇ ਕੰਮ ਚਾਹੋਗੇ ਹੁਣ ਪਹਿਲ ਦੇ ਅਧਿਕਾਰ ਕੀ ਜਣਾ ਬਸ ਦੇਖੋ ਡਰੱਗ ਦੀ ਬਹੁਤ ਵੱਡੀ ਸਮੱਸਿਆ ਹੈ ਲਾਅਨ ਆਰਡਰ ਦੀ ਬਹੁਤ ਵੱਡੀ ਸਮੱਸਿਆ ਹੈ ਇਲੈਕਸ਼ਨ ਹੋਣ ਵਾਲੀ ਹੈ ਕਾਰਪੋਰੇਸ਼ਨ ਦੀ ਜਿਹਦੇ ਤੋਂ ਲੋਕ ਪਰੇਸ਼ਾਨ ਨੇ ਇਹਨਾਂ ਦੇ ਉੱਤੇ ਜਿਹੜੇ ਜਿਹੜੇ ਸੈਂਟਰ ਨਾਲ ਰਿਲੇਟਡ ਕੰਮ ਉਹ ਤੇ ਕਰਨਗੇ ਪਰ ਇਸ ਸਟੇਟ ਨਾਲ ਰਿਲੇਟਡ ਕੰਮ ਹੈ ਮੈਂ ਸਰਕਾਰ ਨੂੰ ਮਜਬੂਰ ਕਰੂੰਗਾ ਇਸ ਕਿ ਸਰਕਾਰ ਨੂੰ ਕਰਨੇ ਪੈਣਗੇ ਸਰਕਾਰ ਦੇਤੇ ਉਹਦੇ ਫਰਕ ਪਾਉਂਗੇ ਗੋਡੇ ਭਾਰਾ ਨਹੀਂ ਪੈਣਾ ਜਦੋਂ ਲੋਡ ਤੋਂ ਵੱਡੀਆਂ ਗੱਲਾਂ ਕਰਾਂਗੇ ਉਹ ਫਿਰ ਲੋਕ ਨਹੀਂ ਪਸੰਦ ਕਰਦੇ ਲੋਕ ਕੰਮ ਭਾਲਦੇ ਆ ਸੱਚ ਭਾਲਦੇ ਉਹ ਨਹੀਂ ਸੀਗਾ ਨਾ ਅੱਜ ਬਾਦ ਪ੍ਰਦਰਸ਼ਨ ਨੂੰ ਕਿਵੇਂ ਦੇਖਦੇ ਹੋ ਖਾਸ ਤੌਰ ਤੇ ਜਦੋਂ ਦੂਸਰੇ ਨੰਬਰ ਤੇ ਆ ਰਹੀ ਹੈ ਬਿਲਕੁਲ ਉਹਨਾਂ ਨੇ ਅੱਛਾ ਪ੍ਰਦਰਸ਼ਨ ਕੀਤਾ ਪਰ ਉਹਨਾਂ ਨੇ ਧਿਰਫ ਦੇ ਨਾਂ ਤੇ ਪ੍ਰਦਰਸ਼ਨ ਕੀਤਾ ਉਹਨਾਂ ਨੇ ਵਿਕਾਸ ਦੇ ਨਾਂ ਤੇ ਪ੍ਰਦਰਸ਼ਨ ਨਹੀਂ ਕੀਤਾ ਉਹਨਾਂ ਦੇਸ਼ ਨੂੰ ਕਿਸ ਪੋਜੀਸ਼ਨ ਤੇ ਖੜਿਆ ਉਹਦੇ ਨਾਂ ਦੀ ਗੱਲ ਨਹੀਂ ਕੀਤੀ ਜੇ ਉਹਨਾਂ ਵੋਟ ਮੰਗੀ ਹੈ ਤੇ ਇੱਕ ਤੇ ਮਤਲਬ ਇੱਕ ਧਾਰਮਿਕ ਝੰਡੇ ਨੂੰ ਲੈ ਕੇ ਮੰਗੀ ਹੈ ਜੋ ਕਿ ਸਾਡੇ ਪੰਜਾਬ ਵਾਸਤੇ ਠੀਕ ਨਹੀਂਗਾ ਇਸ ਕਰਕੇ ਕੀ ਗਿਆ ਉਹਨਾਂ ਨੂੰ ਵੋਟ ਤੇ ਪੈ ਗਈ ਹੈ ਪਰ ਸਾਡੇ ਵਾਸਤੇ ਮੁਸ਼ਕਿਲਾਂ ਪੈਦਾ ਹੁੰਦੀਆਂ ਨੇ ਪੰਜਾਬ ਦੇ ਸੈਕੂਲਰ ਥਾਟ ਹੋਣੀ ਚਾਹੀਦੀ ਹੈ ਸਾਰਿਆਂ ਨੂੰ ਸਾਂਝੇ ਲੈ ਕੇ ਚੱਲਣ ਵਾਲੀ ਥਾਟ ਹੋਣੀ ਚਾਹੀਦੀ ਹੈ ਵਿਕਾਸ ਨੂੰ ਤਰਜੀਹ ਦੇਣੀ ਚਾਹੀਦੀ ਹੈ ਸੋ ਮੈਂ ਹੁਣ ਕੋਣ ਸਰਬ ਸਭਨਾ ਦਾ ਧੰਨਵਾਦ ਕਰਦੇ ਜਿੰਨੇ ਜਿੰਨੂੰ ਜਿੰਨੂੰ ਵੋਟ ਪਾਈ ਹੈ ਭਾਵੇਂ ਉਹ ਨਹੀਂ ਵੀ ਜਿੱਤੇ ਮੈਂ ਉਹਨਾਂ ਦੇ ਕੰਮ ਆਉਂਗਾ ਮੈਂ ਐਵੇਂ ਮਿਖਿਆ ਉਹਨਾਂ ਦੇ ਕੰਮ ਕਰੂੰਗਾ ਘਬਰਾਉਣ ਦੀ ਲੋੜ ਨਹੀਂ ਕਿਸੇ ਗੱਲ ਦੀ ਬਹੁਤ ਵੱਡੀ ਜ਼ਿੰਮੇਵਾਰੀ ਵੱਜਦੀ ਸਾਡੀ ਬਹੁਤ ਵੱਡੀ ਜ਼ਿੰਮੇਵਾਰੀ ਵੱਜ ਜਾਂਦੀ ਹੈ ਔਰ ਹਰ ਕੇਸ ਨੂੰ ਮਤਲਬ ਮੈਂ ਜਵਾਬਦੇਹ ਹਰ ਕਿਸੇ ਪ੍ਰਤੀ ਅਸੀਂ ਗੱਲਬਾਤ ਕਰਨ ਲਈ ਹਰ ਪੱਖ ਦੇ ਉੱਤੇ ਹੀ ਜ਼ਿੰਮੇਵਾਰ ਹਾਂ ਔਰ ਜਿੰਨੇ ਵੀ ਇਸ 9 ਲੱਖ ਵੋਟਰਾਂ ਨੇ ਵੋਟ ਪਾਈ ਹੈ ਮੈਂ ਸਭਲਾ ਦਾ ਹੀ ਜ਼ਿੰਮੇਵਾਰ ਹਾਂ ਸਾਰਿਆਂ ਨੂੰ ਹੀ ਮਾਸ ਕਰਨਾ ਆਇਆ ਸੀ ਆਮ ਆਦਮੀ ਪਾਰਟੀ ਨੇ ਤਿੰਨ ਸੀਟਾਂ ਆਈਆਂ 10 ਕਿੱਥੇ ਗਈਆਂ ਮੈਂ ਤਾਂ ਤੁਹਾਨੂੰ ਉਦੋਂ ਕਿਹਾ ਵੀ ਇੱਕ ਜਾਂ ਤਿੰਨ ਇਹਦੇ ਵਿੱਚ ਵਿੱਚ ਰਹਿਣਾ ਜੀ ਇੱਕ ਜਾਂ ਤਿੰਨ ਹੋਣਗੀਆਂ ਇੱਕ ਹੋ ਗਈ ਜਾਂ ਤਿੰਨ ਹੋਣਗੀਆਂ ਤੋ ਵੇਖ ਲਓ ਗੱਲ ਉੱਥੇ ਹੀ ਆਈ ਠੀਕ ਹੈ ਸਾਡੀ ਤੋਂ ਹੀ ਉੱਠੋ ਤੇ ਚਲ ਜਓ ਆ ਗਾਹ ਵੀਰਿਆ ਇਧਰ ਵੇਖੋ ਆਹੋ ਭਾਜੀ ਇਧਰ ਵੇਖੋ ਨਾ ਯਾਰ ਬੋਲੇ ਨਾ ਵਿਕਟਰੀ ਕਰੋ ਵਿਕਟਰੀ ਬੋਲੇ ਸਾਬ ਬੋਲੇ ਸਾਬ ਤੁਸੀਂ ਵਿਕਟਰੀ ਕਰੋ ਆਪਣੀ ਸਿੱਧਾ ਕਰਕੇ ਸਿੱਧਾ ਕਰਕੇ ਬੜੀ ਐਸੀ ਆਪਣੇ ਨੂੰ ਰੱਤੂ ਮੈਂ ਇਟੋਨੀ ਪਾ ਲਈ ਭਾਈ ਪਾ ਲਈ ਪਲੀਜ਼ ਸਿਕੂਨ ਯਾਰ ਹੱਥ ਦੇ ਸਾਡੇ ਖਾਓ ਹਾਂ ਜੀ ਵਿਕਟਰੀ ਕਰ ਦਿਓ ਵਿਕਟਰੀ ਕਰ ਦਿਓ ਵਿਕਟਰੀ ਵਿਕਟਰੀ ਬਾਕੀ ਕਿਤੇ ਜਿਆਦਾ ਕੋਈ ਬੈਠੂ ਲੈ ਨਹੀਂ ਆਇਆ ਹਾਂ ਜੀ ਬਾਕੀ ਕੋਈ ਨਾ ਪਤਾ ਲੱਗ ਰਿਹਾ ਹੈ ਇਹ ਸਾਰੇ ਕਿਹਨਾਂ ਸੋਨੀਆਂ ਦੂਜਾ ਬੋਲੋ ਆਪਾਂ ਕਿੱਥੇ ਹੋਰ ਜਾਂਦੇ ਜਾ ਰਹੀ ਹੈ ਹਰਜੀਤ ਸਿੰਘ ਮੋਗਲਾ ਜਿੰਦਾਬਾਦ